ਲਓ ਬਾਈ ਜੀ, ਸਰਪੰਚੀ ਚੱਲ ਰਹੀ ਹੈ। ਸਰਪੰਚੀ ਦੇ ਮੱਦੇਨਜ਼ਰ ਅੱਜ ਸਰਪੰਚ ਮੱਥਾ ਟੇਕਣ ਜਾ ਰਹੇ ਨੇ ਮਲਕੀਤ ਸਿੰਘ ਰਾਜੂ ਤੇ ਨਾਲ ਪਿੰਡ ਦੇ ਸਹਿਯੋਗੀ ਸਾਰੇ ਨਾਲ ਤੁਰ ਪਏ ਨੇ ਤੇ ਤੁਹਾਨੂੰ ਦਿਖਾਉਣੇ ਆ ਇਕੱਠ ਪੂਰਾ। ਮੇਨ ਰੋਡ ਤੋਂ ਚੱਲੇ ਨੇ, ਡੇਰਾ ਸਾਹਿਬ ਮੱਥਾ ਟੇਕ ਕੇ, ਗੁਰੂ ਘਰ ਟੇਕ ਕੇ ਮੱਥਾ, ਫਿਰ ਟੱਲਾ ਸਾਹਿਬ ਜਾਣਾ। ਦੂਰ ਹੋਣ ਕਰਕੇ ਕੋਈ ਗੱਡੀਆਂ ਤੇ ਜਾ ਰਹੇ ਨੇ, ਕੋਈ ਮੋਟਰਸਾਈਕਲਾਂ ਤੇ ਜਾ ਰਹੇ ਨੇ। ਇਕੱਠ ਬਹੁਤ ਜ਼ਿਆਦੇ ਆ।
ਚਾਂਸ ਪੂਰੇ ਬਣ ਰਹੇ ਨੇ।
ਚਾਂਸ ਵੀ ਬਣ ਰਹੇ ਨੇ।
100 ਚ 90% ਚਾਂਸ ਨੇ।
ਆ ਜਾ।
ਇੰਟਰਵਿਊ ਦੇ ਨਾਲ ਦੀ ਨਾਲ ਇੱਧਰ ਦਿਖਾ।
ਲੈ, ਭੀੜ ਤਾਂ ਇੰਨੀ ਜ਼ਿਆਦੇ ਹੈ ਵੀ ਜਾਮ ਲੱਗ ਗਿਆ ਸਮਝ ਲਓ। ਹਜੇ ਤੁਰੇ ਆਉਂਦੇ ਨੇ ਸਾਰੇ, ਜਾ ਰਹੇ ਨੇ।
ਸੜਕ ਨੱਕੋ ਨੱਕ ਭਰੀ ਹੋਈ ਹੈ ਧੁਰ ਤੱਕ।
ਇਹ ਸਰਬਜੀਤ ਸਿੰਘ ਘੋੜਾ।
ਸੜਕ ਦਿਖਾ ਦੇ ਨੱਕੋ।
ਘੋੜਾ, ਕੀ ਮਾਹੌਲ ਆ ਤੇਰੇ ਹਿਸਾਬ ਨਾਲ, ਕੀ ਮਾਹੌਲ ਆ?
ਮੇਰੇ ਹਿਸਾਬ ਨਾਲ ਮਾਹੌਲ ਇਹ ਹੈ ਬਾਈ ਜੀ, ਸਰਪੰਚੀ ਜਿੱਤ ਸਕਦਾ ਰਾਜੂ।
ਜਿੱਤ ਸਕਦਾ?
ਹਾਂ, ਇਕੱਠ ਦੇਖ ਕੇ ਲੱਗਦਾਗਾ।
ਨਹੀਂ, ਕਾਰਨ ਕੀ ਹੈ, ਕੀ ਕਾਰਨ ਜਿੱਤ ਸਕਦਾ ਇਹ?
ਕਾਰਨ ਬੰਦਾ ਵਧੀਆ ਜੀ, ਪਹਿਲੀ ਵਾਰ ਉੱਠੇਗਾ, ਚਾਂਸ ਹੈ ਵੀ ਕੰਮ ਕਰਾਊਗਾ ਪਿੰਡ ਦੇ।
ਵੀ ਪਿੰਡ ਦੇ ਕਰਾਊਗਾ ਕੰਮ ਕਿ ਕਰਾਏ ਆ?
ਪੂਰੇ ਕਰਾਊਗਾ, ਕਰਾਊਗਾ, ਕਰਾਊਗਾ। ਕਰੇ ਵੀ ਹੈ ਕੰਮ ਇਹਨੇ, ਇਹੋ ਜਿਹੀ ਗੱਲ।
ਅੱਛਾ।
ਸਾਂਝਾ ਮੋਟਰਸਾਈਕਲ ਲੈ ਲਓ ਕੋਈ।
ਇਕੱਠ ਤਾਂ ਤੁਹਾਨੂੰ ਦੱਸਤਾ ਬਹੁਤ ਜ਼ਿਆਦੇ ਆ ਤੇ ਹੁਣ ਆਪਾਂ ਬਲਜੀਤ ਸਿੰਘ ਪ੍ਰਧਾਨ ਜੀ ਤੋਂ ਪੁੱਛਾਂਗੇ ਵੀ ਜ਼ਿਲ੍ਹਾ ਪ੍ਰਧਾਨ ਇਹ, ਇਹਨਾਂ ਨੂੰ ਕੀ ਉਹ ਆ ਵਿਚਾਰ ਤੁਹਾਡੇ ਵੀ ਕੀ ਕਾਰਨ ਹੈ ਵੀ ਕਿਵੇਂ ਉੱਠਿਆ ਮਲਕੀਤ ਸਿੰਘ ਰਾਜੂ ਸਰਪੰਚੀ ਦੇ ਵਿੱਚ?
ਮੈਂ ਬਲਜੀਤ ਸਿੰਘ ਜੱਜਲ, ਦਲਿਤ ਮਹਾਪੰਚਾਇਤ ਦੇ ਜ਼ਿਲ੍ਹਾ ਪ੍ਰਧਾਨ। ਜਿਹੜੇ ਮਲਕੀਤ ਸਿੰਘ ਰਾਜੂ ਜੀ ਮਤਲਬ ਕਿ ਅੱਜ ਇਲੈਕਸ਼ਨ ਦੇ ਵਿੱਚ ਆ ਰਹੇ ਆ ਸਰਪੰਚੀ ਦੇ ਵਿੱਚ, ਇਹ ਬਿਨਾਂ ਸਰਪੰਚ ਹੋਣ ਤੋਂ, ਬਿਨਾਂ ਕਿਸੇ ਮੈਂਬਰ ਹੋਣ ਤੋਂ, ਅਕਸਰ ਸਿੰਪਲ ਬੰਦਾ ਹੋ ਕੇ ਇਸ ਨੇ ਐਡਾ ਵੱਡਾ ਕੰਮ ਕੀਤਾ, ਜੱਜਲ ਦੀ ਦੇਣ ਦਿੱਤੀ ਹੈ। ਚਾਰ ਤਾਂ ਧਰਮ ਸਥਾਨ ਹੀ ਹੈ ਜਿਹੜੇ ਇਸ ਨੇ ਬਚਾਏ ਨੇ ਰਾਜੂ ਜੀ ਨੇ, ਤੇ ਜਿਹੜੇ ਗਰੀਬਾਂ ਦੇ, ਦਲਿਤਾਂ ਦੇ, ਵਿਚਾਰਿਆਂ ਦੇ, ਦੱਬੇ ਕੁਚਲੇ ਲੋਕਾਂ ਦੇ ਘਰ ਬਚਾਏ ਨੇ ਰਾਜੂ ਨੇ, ਤੇ ਉਹਦਾ ਤਾਂ ਅਸੀਂ ਤਾਂ ਇਹਦਾ ਦੇਣ ਹੀ ਨਹੀਂ ਦੇ ਸਕਦੇ। ਇਹ ਤਾਂ ਗੁਣ ਤਾਂ ਇੱਕ ਵਾਰੀ ਕਰਦਾ ਬੰਦਾ, ਇੱਕ ਵਾਰੀ ਹੁੰਦਾ, ਤੇ ਇਹਦੀ ਬਹੁਤ ਵੱਡੀ ਦੇਣ ਹੈ। ਅਸੀਂ ਤਾਂ ਇਹਨੂੰ ਕਹਿੰਦੇ ਵੀ ਹਰੇਕ ਬੰਦੇ ਨੂੰ ਕਹਿੰਦੇ ਆ, ਘਰ ਘਰ ਜਾ ਕੇ ਵੀ ਕਵਾਂਗੇ ਵੀ ਇਹ ਦਾਅਵੇਦਾਰ ਹੈ, ਇਸ ਨੂੰ ਆਪਾਂ ਕਾਮਯਾਬ ਕਰੋ ਤੇ ਸਰਪੰਚ ਹੈ, ਤੇ ਇਹਨੇ ਹੋਰ ਵੀ ਬਹੁਤ ਵੱਡੇ ਵੱਡੇ ਕੰਮ ਕਰਨੇ ਨੇ। ਇੰਨਾ ਕਹਿੰਦਾ, ਜੈ ਭੀਮ, ਜੈ ਭਾਰਤ।
ਆਲਾ ਬਾਈ ਮੇਰਾ ਤਾਂ ਬਾਈ ਲੱਗਦਾ, ਇਹ ਵੀ ਪਹੁੰਚਿਆ ਵਿਚਾਰਾ ਬਹੁਤ ਔਖਾ। ਇਹ ਉਹਨਾਂ ਦੇ ਮਾਤਾ ਜੀ ਨੇ ਜੋ ਸਰਪੰਚ ਉੱਠੇ ਨੇ ਮਲਕੀਤ ਸਿੰਘ ਰਾਜੂ, ਇਹ ਉਹਨਾਂ ਦੇ ਮਾਤਾ ਜੀ ਨੇ। ਇਹ ਹੈਗੇ ਨੇ ਸਰਪੰਚ ਸਾਹਿਬ ਦੇ ਮਾਤਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਇਹ ਆਪਣਾ ਮਲਕੀਤ ਸਿੰਘ ਰਾਜੂ ਆ ਜੋ ਤੁਹਾਡਾ ਬੇਟਾ, ਇਹ ਸਰਪੰਚੀ ਦੇ ਵਿੱਚ ਉੱਠਿਆ ਹੈ।
ਹਾਂਜੀ।
ਕੀ ਕਾਰਨ ਉੱਠਿਆ ਇਹ ਵੀ?
ਇਹ ਬਸ ਜੀ ਆਹ ਗਰੀਬਾਂ ਦੀ ਸਹਾਇਤਾ ਕਰੀ ਇਹਨੇ। ਸਾਡੇ ਪਿੰਡ ਦੇ ਲੋਕ ਬਾਹਲੇ ਤੰਗ ਸੀ, ਗਰੀਬ ਲੋਕ, ਤੇ ਇਹਨਾਂ ਦੇ ਘਰ ਡੁੱਬਦੇ ਸੀ। ਇਹਨੇ ਲਾਈਨ ਪਾਈਪ ਪਾਈ ਹੈ।
ਮੰਨ ਲਓ ਛੱਪੜ ਵਾਲੀ ਪਾਈਪਲਾਈਨ ਪਾਈ?
ਛੱਪੜ ਵਾਲੀ, ਤੇ ਛੱਪੜ ਤੇ ਕੰਧ ਕੱਢੀ ਹੈ। ਇਸ ਕਰਕੇ ਵੀ ਲੋਕਾਂ ਨੇ ਠਾਇਆ ਇਹਨੂੰ ਵੀ ਚੱਲ ਇਹ ਚੰਗਾ ਕੰਮ ਕਰਿਆ ਇਹਨੇ।
ਮੰਨ ਲਓ ਸਹਿਯੋਗ ਨਾਲ ਲੋਕਾਂ ਦੇ ਨਾਲ ਹੋਇਆ।
ਲੋਕਾਂ ਦੇ ਸਹਿਯੋਗ ਨਾਲ ਇਹ ਖੜਾ ਹੋਇਆ ਤੇ ਵੇਖੋ ਹੁਣ ਭਾਈ, ਠੀਕ ਹੈ।
ਠੀਕ ਹੈ ਜੀ। ਡੇਰਾ ਬਾਬਾ ਹੀਰਾ ਦਾਸ ਜੀ ਮੱਥਾ ਟੇਕ ਰਹੇ ਨੇ ਸਰਪੰਚ, ਤੇ ਇੱਥੇ ਕੁਛ ਤਾਂ ਭਰਾ ਆਪਣੇ ਪਿੰਡ ਵਾਲੇ ਮੱਥਾ ਟੇਕ ਰਹੇ ਨੇ ਅੰਦਰ ਤੇ ਕੁਛ ਬਾਹਰ ਖੜੇ ਨੇ, ਤੇ ਇਕੱਠ ਤੁਹਾਨੂੰ ਆਪੇ ਦਿਖਾਈ ਦੇ ਰਿਹਾ। ਤੇ ਪਿੰਡ ਦਾ ਸਾਥ ਵੀ ਹੁੰਦਾ ਤੇ ਏਕਾ ਵੀ ਹੁੰਦਾ। ਇੱਥੇ ਨਹੀਂ ਹੁੰਦਾ ਵੀ ਦੂਸਰੇ ਪਿੰਡਾਂ ਵਾਂਗੂ ਲੜੋ, ਆ ਡਾਂਗਾ ਸੋਟੀ ਚਲਾਈ ਜਾਓ।
ਪਿੰਡ ਨੇ ਉਠਾਇਆ।
ਸਾਰਾ ਪਿੰਡ ਘਰਦਿਆਂ ਵਰਗਾ ਹੀ ਆ ਕੰਮ। ਤੇ ਕੀ ਹੈ ਰੇਸ਼ਮ ਜੀ, ਕੀ ਦੱਸਣਾ ਚਾਹੋਗੇ?
ਬਾਕੀ ਪਿੰਡ ਨੇ ਉਠਾਇਆ ਬੰਦੇ ਨੂੰ, ਨੇਕ ਬੰਦਾ ਹੈਗਾ, ਚੰਗੇ ਕੰਮ ਕੀਤੇ ਨੇ, ਲੋਕਾਂ ਦੇ ਗਰੀਬਾਂ ਦੇ ਘਰ ਡਿੱਗਣ ਤੋਂ ਬਚਾਏ ਇਹ ਬੰਦੇ ਨੇ, ਪੈਪ ਪਵਾਈ ਆ, ਕੋਲੋਂ ਪੈਸਾ ਲਾਇਆ, ਕਿਸੇ ਤੋਂ ਮੰਗਿਆ ਨਹੀਂ, ਤਾਂ ਕਰਕੇ ਪਿੰਡ ਨੂੰ ਇਹ ਬੰਦਾ ਚੰਗਾ ਲੱਗਿਆ, ਤਾਂ ਪਿੰਡ ਨੇ ਹੱਥ ਧਰਿਆ ਇਹ ਬੰਦੇ ਤੇ। ਆਹ ਚੀਜ਼ ਹੈ ਜੀ, ਸਾਰੇ ਸਹਿਮਤ ਆ, ਨਾਲ ਖੜੇ ਆ ਮੋਢੇ ਨਾਲ ਮੋਢਾ ਲਾ ਕੇ ਇਹ ਬੰਦੇ ਦੇ।
ਹੱਕਾਂ ਦੇ ਨਾਲ ਹੀ ਆ ਭਾਈ। ਠੀਕ ਹੈ ਜੀ। ਮਲਕੀਤ ਸਿੰਘ ਸਰਪੰਚ, ਮਲਕੀਤ ਸਰਪੰਚ।
ਵਕੀਲ ਸਿੰਘ ਮਿਸਤਰੀ।
ਕਈ ਭਰਾ ਮੇਰੇ ਹੁੰਦੇ ਆ ਨਾ, ਪਤਾ ਵੀ ਕੈਮਰੇ ਤੋਂ ਸੰਗਦੇ ਹੁੰਦੇ ਆ, ਪਾਸੇ ਨੂੰ ਮੂੰਹ ਕਰ ਲੈਂਦੇ ਆ। ਇਹ ਕੈਮਰੇ ਆਪਣੇ ਜੇਬਾਂ ਦੇ ਵਿੱਚ ਹੁੰਦੇ ਆ, ਆਪਾਂ ਕੰਮ ਨਹੀਂ ਲੈਂਦੇ, ਉਹਨਾਂ ਤੋਂ ਫਾਇਦਾ ਕੋਈ ਨਹੀਂ ਹੁੰਦਾ ਬਾਈ। ਤੇ ਕੋਈ ਵੀ ਵੀਡੀਓ ਆਪਦੀ ਪਾਇਆ ਕਰੋ, ਦੇਖਿਆ ਕਰੋ। ਜੇ ਅੰਗੂਠੇ ਨਾਲ ਲਾਈਕ ਸ਼ੇਅਰ ਕਰ ਦੋਗੇ, ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਭਰਾਓ ਕਿਸੇ ਦਾ? ਇੰਨੇ ਬੰਦੇ ਖੜੇ ਹੋ।
ਮੈਨੂੰ ਨਾ ਕਹੀਂ।
ਸੰਤ ਬਾਬਾ ਗਿਆਨ ਦਾਸ ਜੀ। ਹੁਣ ਰਾਜੂ ਸਰਪੰਚ ਤੇ ਪਿੰਡ ਦੇ ਸਾਰੇ ਮੋਹਤਬਰ ਤੇ ਆਗੂ, ਸਾਰੇ ਵਰਕਰ ਹੁਣ ਪਹੁੰਚ ਗਏ ਸਿੱਧ ਬਾਬਾ ਹੀਰਾ ਦਾਸ ਜੀ ਡੇਰਾ ਦੇ ਵਿੱਚ ਮੱਥਾ ਟੇਕਣ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਟੱਲਾ ਸਾਹਿਬ ਤੇ ਟੇਕਣਾ, ਪੀਰਖਾਨੇ ਟੇਕਣਾ, ਸਾਰੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣਾ। ਤੇ ਸਾਰੇ ਘਰ ਘਰ ਦਾ ਬੰਦਾ ਪਹੁੰਚਿਆ ਹੋਇਆ, ਇਕੱਠ ਬਹੁਤ ਜ਼ਿਆਦਾ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਇਹ ਬੁਲਾਰੇ ਬੋਲਣਗੇ ਤੇ ਸਰਪੰਚ ਵੀ ਬੋਲੂਗਾ, ਬਾਬਾ ਗਿਆਨ ਦਾਸ ਜੀ ਬੋਲਣਗੇ। ਤੇ ਇਹ ਤੁਹਾਨੂੰ ਸੁਣਾਵਾਂਗੇ ਸਾਰਾ, ਸੁਣਿਓ ਤੁਸੀਂ। ਇਕੱਠ ਦੇਖ ਲਓ, ਬਹੁਤ ਜ਼ਿਆਦਾ ਹੈ। ਤੇ ਬਾਕੀ ਭਰਾ ਜਿਹੜੇ ਸਰਪੰਚੀ 'ਚ ਖੜੇ ਹੋਣਗੇ, ਉਹਨਾਂ ਦਾ ਵੀ ਇਕੱਠ ਤੁਹਾਨੂੰ ਦਿਖਾਵਾਂਗੇ। ਤੇ ਨਾਲੇ ਪਤਾ ਚੱਲ ਜੂ ਇੱਕ ਦੋ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਸਰਪੰਚ ਉੱਠ ਰਹੇ ਨੇ।
ਮਿਲ ਗਿਆ। ਇੱਥੇ 2-2 ਮਹੀਨੇ ਪਾਣੀ ਖੜਿਆ ਰਹਿੰਦਾ ਸੀਗਾ, ਕਿਤੇ ਖੂਹ 'ਚ ਪਾਉਂਦੇ ਸੀ, ਕਿਤੇ ਸਾਰਿਆਂ ਨੇ ਉਪਰਾਲਾ ਕਰਿਆ। ਇਸ ਪਾਈਪਲਾਈਨ ਦੀ ਸੇਵਾ ਕਰਕੇ ਔਰ ਵੀ ਲੋਕਾਂ ਦੇ ਸਹਿਯੋਗ ਸਦਕਾ ਇਹਦਾ ਭਾਈ ਵੱਧ ਤੋਂ ਵੱਧ ਸਾਥ ਦੇਣਾ, ਕਿਉਂਕਿ ਅੱਜ ਜੋ ਪਿੰਡ ਦੇ ਹਾਲਾਤ ਬਣੇ ਹਨ ਬਹੁਤ ਬਿਹਤਰ ਹਨ। ਨਸ਼ਿਆਂ ਦੇ ਲਾ ਲਓ, ਹੋਰ ਮੁੱਦਿਆਂ ਤੇ ਲਾ ਲਓ, ਸਾਰੀ ਡਿਵੈਲਪਮੈਂਟ ਕੰਨੀਓਂ ਪਿੰਡ ਪਿੱਛੇ ਆ। ਜੇ ਆਪਾਂ ਨੌਜਵਾਨਾਂ ਦਾ ਸਾਥ ਦੇਵਾਂਗੇ ਤਾਂ ਕੁਛ ਨਾ ਕੁਛ ਆਪਾਂ ਨੂੰ ਮਿਲੂਗਾ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਇਸ ਨੂੰ ਭਾਈ ਨੌਜਵਾਨ ਨੂੰ ਵੱਧ ਤੋਂ ਵੱਧ ਸਾਥ ਦਿਓ। ਇਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਕੋਈ ਵੀ ਪਿੰਡ ਦਾ ਸਾਂਝਾ ਕੰਮ ਆ, ਆਪਾਂ ਇਸ ਦੀ ਬਾਂਹ ਫੜ ਕੇ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚੋਂ ਇਹਦੀ ਆਪਾਂ ਮਦਦ ਕਰਨੀ ਆ ਸਾਰਿਆਂ ਨੇ, ਭਰਾਵਾਂ ਨੇ, ਜਿਹੜੇ ਗੁੱਸੇ ਗਿਲੇ ਹੈਗੇ ਆਪਦੇ ਦੂਰ ਕਰਕੇ, ਕਈ ਵਾਰੀ ਹੁੰਦਾ ਹੈ, ਤੇ ਆਪਾਂ ਇਹਦੀ ਮਦਦ ਕਰਨੀ ਹੈ। ਇਹਨੂੰ ਸ਼ੌਂਕ ਹੈ ਕੰਮ ਕਰਨ ਦਾ। ਪਿਛਲੇ ਪਲਾਨ 'ਚ ਵੀ 5 ਸਾਲਾਂ 'ਚ ਸਰਪੰਚ ਨੇ ਜਾਂ ਕੋਈ ਹੋਰ ਪਿੰਡ ਤੋਂ ਆਪਾਂ ਛੱਪੜ ਦਾ ਪਾਣੀ ਕੱਢਣਾ ਸੀ, ਇਹਦੇ ਨਾਲ ਮਿਲ ਕੇ ਚੱਲ ਅਸੀਂ ਇੱਥੇ ਡੇਰੇ 'ਚ ਇਕੱਠੇ ਹੋਏ, ਛੱਪੜ 'ਚੋਂ ਪਾਣੀ ਕੱਢਿਆ। ਗਾਂਹ ਵਾਸਤੇ ਵੀ ਅਸੀਂ ਵਿਸ਼ਵਾਸ ਦਿਵਾਉਣੇ ਆ ਤੁਹਾਨੂੰ ਵੀ ਰਲ ਮਿਲ ਕੇ ਸਾਰੇ ਆਪਾਂ ਪਿੰਡ ਦਾ ਜਿਹੜਾ ਛੱਪੜ ਦਾ ਹੋਰ ਵੀ ਜੋ ਜਿਹੜੇ ਕੰਮ ਹੈ ਛੋਟੇ ਛੋਟੇ ਸਾਰੇ ਕਰਾਵਾਂਗੇ। ਬਸ ਕਿ ਨਾ ਇਹਨੂੰ ਹੁਣ ਆਪਾਂ ਇਹਦੀ ਮਦਦ ਕਰੀਏ। 27 ਤਰੀਕ ਨੂੰ ਆਪਾਂ ਕਾਗਜ਼ ਭਰਨੇ ਆ, ਉੱਤੇ ਵੀ ਇੱਥੋਂ ਡੇਰੇ 'ਚੋਂ ਚੱਲਾਂਗੇ।
ਸਾਰੇ ਇਕੱਠੇ ਹੋ ਕੇ ਹੁੰਦੇ ਇੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਸਰਪੰਚ ਮਲਕੀਤ ਸਿੰਘ।
ਆਪਾਂ ਸਾਰਾ ਕੰਮ ਰਲ ਮਿਲ ਕੇ ਕਰਨਾ ਗਾ। ਮੈਨੂੰ ਵੋਟਾਂ ਪਾ ਕੇ ਜਿਤਾਓ। ਆਪਾਂ ਪਿੰਡ ਆਪਣਾ ਬਹੁਤ ਪਿੱਛੇ ਹੈ। ਇਸ ਤੋਂ ਬਾਅਦ ਤੁਹਾਡਾ ਸਤਿਕਾਰ ਚਾਹੀਦਾ ਹੈ, ਸਹਿਯੋਗ ਚਾਹੀਦਾ ਹੈ। ਆਪਾਂ ਕੰਮ ਰਲ ਮਿਲ ਕੇ, ਜਿਹੜੇ ਵੀ ਕੰਮ ਹੋਏ ਮੈਨੂੰ ਦੱਸੋ, ਤੁਹਾਡੇ ਨਾਲ ਖੜੇ ਹਾਂ ਜੀ। ਧੰਨਵਾਦ।
ਠੀਕ ਹੈ।
ਕੁਛ ਕਹਿਣਾ ਮੁੰਡਿਓ ਨੌਜਵਾਨੋ ਤੁਸੀਂ? ਜੇ ਭਾਈ ਕਿਸੇ ਨੇ ਕੁਛ ਕਹਿਣਾ, ਕਹਿ ਸਕਦੇ ਹੋ।
ਮਾਰਕ ਨਾ ਰੱਖੋ, ਬੋਲੋ ਯਾਰ ਜੇ ਕਿਸੇ ਨੇ।
ਹਾਂ, ਜੇ ਕਿਸੇ ਨੇ ਕੋਈ ਗੱਲ ਆ, ਕਹਿ ਸਕਦੇ ਹੋ।
ਨਾਲ ਹੀ
ਚਲੋ ਠੀਕ ਹੈ, ਠੀਕ ਹੈ।
ਨਾਲ ਹੀ। ਟੱਲੇ ਤੇ ਵੀ ਟੇਕਿਆ ਮੱਥਾ। ਚਲੋ ਬਾਈ, ਟੱਲੇ ਤੇ ਚਲੋ, ਟੱਲੇ ਤੇ।
ਬੋਲੀ ਜਾਂਦੇ ਇਹ ਹੁਣ ਆਇਆ ਨਾ ਵਿੱਚ ਬੰਦਿਆਂ ਨੂੰ, ਭਰਾਵਾਂ ਨੂੰ ਆਇਆ ਹੁੰਦਾ ਵੀ ਮੇਰੀ ਫੋਟੋ ਨਾ ਵਿੱਚ ਆ ਜੇ। ਵੀ ਵੋਟ ਤਾਂ ਐ ਪਾਉਣੀ ਆ ਨਾ, ਵੋਟ ਜਿਹੜੀ ਪਾਉਣੀ ਆ ਆਪਦੀ ਮਰਜ਼ੀ ਨਾਲ ਪਾਉਣੀ ਆ ਬੰਦੇ ਨੇ, ਇਹਦੇ ਵਿੱਚ ਨਹੀਂ, ਮੋਬਾਈਲ ਦੇ ਵਿੱਚ ਪੈਂਦੀ ਹੁੰਦੀ ਵੋਟ। ਇੱਕ ਗੱਲ ਹੋਰ ਦੱਸਦਾ ਵੀ ਭਰਾ, ਵੀਡੀਓ ਤੋਂ ਪਾਸੇ ਨਾ ਹੋਇਆ ਕਰੋ। ਵੋਟ ਆਪਦੀ ਮਰਜ਼ੀ ਨਾਲ ਪਾਉਣੀ ਹੁੰਦੀ ਹਰੇਕ ਬੰਦੇ ਨੇ, ਤੇ ਇਹ ਮੋਬਾਈਲ ਦੇ ਵਿੱਚ ਵੀਡੀਓ ਦੇ ਵਿੱਚ ਨਹੀਂ ਪੈਂਦੀ ਹੁੰਦੀ ਵੋਟ, ਤੇ ਵੋਟ ਆਪਾਂ ਪਾਉਣੀ ਆ ਸਕੂਲ ਦੇ ਵਿੱਚ। ਕਈ ਭਰਾਵਾਂ ਨੂੰ ਐ ਹੁੰਦਾ ਆਪਣੀ ਫੋਟੋ ਵਿੱਚ ਆ ਯਾਰ, ਦੂਜਾ ਬੰਦਾ ਗੁੱਸਾ ਕਰੂਗਾ। ਇਹ ਗੁੱਸਾ ਕਿਸੇ ਨੂੰ ਨਹੀਂ ਹੁੰਦਾ। ਤੇ ਆਪਾਂ ਬਹਾਨੇ ਨਾਲ ਬਸ ਮੱਥਾ ਟੇਕ ਕੇ ਡੇਰਾ ਸਾਹਿਬ ਤੇ ਟੱਲਾ ਸਾਹਿਬ ਟੇਕ ਦਾਂਗੇ ਨਾਲੇ, ਤੇ ਸਾਰੇ ਉਧਰ ਨੂੰ ਚੱਲ ਪਓ ਹੁਣ।